7 ਜੁਲਾਈ 1952। ਸਿਮਰਨ ਨਾਲ ਪਹਿਲਾਂ ਛੋਟੇ-ਛੋਟੇ ਕਰਮ ਸੜਦੇ ਹਨ। ਜਦ ਬੜਿਆਂ ਦੀ ਵਾਰੀ ਆਉਂਦੀ ਹੈ ਤਾਂ ਉਹ ਰੀਸਿਸਟ ਕਰਦੇ ਹਨ ਜਾਂ ਸਿਮਰਨ ਵਿੱਚ ਵਿਘਨ ਪਾਉਂਦੇ ਹਨ, ਦਾਤਾ ਜੀ ਤੋਂ ਗੁੰਮਰਾਹ ਕਰ ਦਿੰਦੇ ਹਨ। ਇਸ ਵਾਸਤੇ ਜਦ ਨਾਮ ਵਿੱਚ ਪ੍ਰਵੇਸ਼ ਹੋਣ ਲੱਗੇ ਤਾਂ ਇਹੋ ਸੇਫ ਗੁਆਰਡ ਖਬਰਦਾਰੀ ਚਾਹੀਦੀ ਹੈ ਜੋ ਹੰਕਾਰ ਨਾ ਆ ਜਾਵੇ। ਹਾਫਜ਼ ਨੇ ਕਿਹਾ ਹੈ, ਬਮੈ ਸਜਾਦਾ ਰੰਗੀ ਕੁਨ ਗਰਚਹਿ ਪੀਰੇ ਮੁਗਾਂ ਗੋਇਦ। ਭਾਵ ਆਪਣੇ ਨਮਾਜ਼ ਪੜ੍ਹਨ ਵਾਲੇ ਆਸਣ ਨੂੰ ਸ਼ਰਾਬ ਨਾਲ ਰੰਗ ਲੈ, ਜੇ ਮੁਰਸ਼ਿਦ ਇਵੇਂ ਕਰਨ ਨੂੰ ਕਹੇ। ਇੱਕ ਮੁਰਸ਼ਿਦ ਨੇ ਆਪਣੇ ਮੁਰੀਦ ਨੂੰ 10 ਆਨੇ ਦੇ ਪੈਸੇ ਦਿੱਤੇ ਤੇ ਕਿਹਾ ਕਿ ਜਾ ਕੰਜਰੀ ਦੇ ਚੁਬਾਰੇ ਤੇ। ਮੁਰੀਦ ਨੂੰ ਮੁਰਸ਼ਿਦ ਤੇ ਪੂਰਾ ਪੂਰਾ ਯਕੀਨ ਸੀ। ਉਹ ਗਿਆ, ਉੱਥੇ ਜਾ ਕੇ ਕੀ ਦੇਖਦਾ ਹੈ ਕਿ ਅੱਗੇ ਉਸ ਦੀ ਵਿਆਹੁਤਾ ਇਸਤਰੀ ਬੈਠੀ ਹੈ। ਗੁੰਡਿਆਂ ਨੇ ਉਸ ਨੂੰ ਘਰੋਂ ਅਗਵਾ ਕਰਕੇ ਇੱਥੇ ਆ ਵੇਚਿਆ ਸੀ। ਇਸ ਤਰ੍ਹਾਂ ਮੁਰੀਦ ਆਪਣੀ ਇਸਤਰੀ ਦੇ ਛੁਟਕਾਰੇ ਦਾ ਸਾਧਨ ਬਣਿਆ। ਜੇ ਮੁਰਸ਼ਿਦ ਤੋਂ ਕੁਝ ਲੈਣਾ ਹੋਵੇ ਤਾਂ ਉਸ ਨੂੰ ਹਮੇਸ਼ਾ ਆਪਣੇ ਤੋਂ ਵੱਡਾ ਸਮਝੋ, ਤਦ ਹੀ ਕੁਝ ਪ੍ਰਾਪਤ ਹੋ ਸਕਦਾ ਹੈ। ਜਿਸ ਤਰ੍ਹਾਂ ਜਦ ਤਦ ਪੈਮਾਨਾ ਝੁਕੇ ਨਾ, ਉਸ ਵਿੱਚ ਸੁਰਾਹੀ ਵਿੱਚੋਂ ਕੁਝ ਨਹੀਂ ਪੈ ਸਕਦਾ। ਗੁਰਮਤਿ ਤੇ ਬਾਕੀ ਹੋਰਨਾਂ ਮਾਰਗਾਂ ਵਿੱਚ ਇਹ ਇੱਕ ਵੱਡਾ ਫਰਕ ਹੈ ਕਿ ਗੁਰਮਤਿ ਵਿੱਚ ਸਿੱਖ ਬ੍ਰਹਮ ਗਿਆਨ ਪਾ ਕੇ ਵੀ ਨਾਮ ਦੀ ਕਮਾਈ ਜਾਰੀ ਰੱਖਦਾ ਹੈ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਫੇਰ ਉਪਕਾਰ ਉਸ ਤੋਂ ਸੁਤੇ ਹੀ ਹੁੰਦਾ ਹੈ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਹਰ ਇੱਕ ਆਦਮੀ ਦੀ ਸੁਰਤ ਦੀ ਹਾਲਤ ਵੀ ਹਰ ਰੋਜ਼ ਇੱਕੋ ਜਿਹੀ ਨਹੀਂ ਰਹਿੰਦੀ। ਇਹ ਸਬੱਬ ਹੈ ਕਿ ਗੁਰਬਾਣੀ ਵਿੱਚ ਇੱਕ ਹੀ ਖਿਆਲ ਨੂੰ ਕਈ ਤਰ੍ਹਾਂ ਦੇ ਸ਼ਬਦਾਂ ਵਿੱਚ ਲਿਖਿਆ ਹੈ। ਪਾਠਕ ਦੀ ਜਿਸ ਵੇਲੇ ਜਿਸ ਤਰ੍ਹਾਂ ਦੇ ਸ਼ਬਦ ਵੱਲ ਰੁਚੀ ਹੋਵੇ, ਉਸ ਤੋਂ ਲਾਭ ਉਠਾਵੇ। ਡਾਕਟਰ ਦੀ ਦੁਕਾਨ 'ਤੇ ਸਾਰੀਆਂ ਬਿਮਾਰੀਆਂ ਦੀਆਂ ਦਵਾਈਆਂ ਹੁੰਦੀਆਂ ਹਨ। ਸਾਨੂੰ ਉਹ ਸਿਰਫ ਇੱਕ ਦਵਾਈ ਦਿੰਦਾ ਹੈ ਜੋ ਸਾਡੇ ਰੋਗ ਲਈ ਮੁਜਰਬ ਹੈ ਤੇ ਵਰਤਣੀ ਚਾਹੀਦੀ ਹੈ। ਅਸਾਂ ਉਸ ਦਾ ਹੀ ਸੇਵਨ ਕਰਨਾ ਹੈ ਤੇ ਨਾਲੇ ਦੱਸਿਆ ਹੋਇਆ ਪਥ ਪਰਹੇਜ਼ ਵੀ ਰੱਖਣਾ ਹੈ।
ਇਸ ਦੀ ਸਿੱਖਿਆ ਗੁਰਮੁਖ ਦਿੰਦਾ ਹੈ ਤੇ ਸਾਨੂੰ ਨਿਰਮਲ ਕਰਦਾ ਹੈ। ਗੁਰਮੁਖ ਪਰਮਾਰਥ ਦੇ ਰਾਹ ਦਾ ਭੇਤੀ ਹੁੰਦਾ ਹੈ। ਅਸਾਂ ਉਸ ਦੇ ਦੱਸੇ ਰਾਹ ਤੇ ਚੱਲਣਾ ਹੈ। ਨਾਮੀ ਪੁਰਖ ਦੀ ਸੁਰਤ ਉੱਚੀ ਹੋ ਜਾਂਦੀ ਹੈ। ਉਹ ਆਪਣੇ ਆਪ ਨੂੰ ਇੱਕ ਉਚਿਆਣ ਤੇ ਫੀਲ ਮਹਿਸੂਸ ਕਰਦਾ ਹੈ, ਜਿਵੇਂ ਕੋਈ ਰਾਜਾ ਹੋਵੇ। ਰਾਜ ਲੀਲਾ ਤੇਰੈ ਨਾਮ ਬਨਾਈ। ਰਾਜੇ ਵਿੱਚ ਉੱਚ ਹੋਣ ਦੀ ਫੀਲਿੰਗ ਪ੍ਰਤੀਤ ਰਾਜਸਕ ਗੁਣ ਕਰਕੇ ਹੁੰਦੀ ਹੈ ਤੇ ਹਉ ਦੇ ਆਸਰੇ ਹੁੰਦੀ ਹੈ। ਨਾਮ ਵਾਲੇ ਦੀ ਸੁਰਤ ਹਉ ਦੇ ਆਸਰੇ ਨਹੀਂ ਹੁੰਦੀ। ਉਸ ਵਿੱਚ ਸਾਤਵਿਕ ਗੁਣ ਹੁੰਦਾ, ਉਹ ਦਰ ਹਕੀਕਤ ਉੱਚਾ ਤੇ ਬੇਲੋੜ ਹੁੰਦਾ ਹੈ। ਆਮ ਆਦਮੀਆਂ ਦੀ ਸੁਰਤ ਵਰਟੀਕਲ ਸਿੱਧੀ ਹੁੰਦੀ ਹੈ। ਨਾਮ ਦੀ ਸੁਰਤ ਖੜੀ ਹੋ ਕੇ ਇੱਕ ਉਚਿਆਣ ਤੇ ਜਾ ਚੜ੍ਹਦੀ ਹੈ। ਉਹ ਫਾਈਲੀਅਤ ਵਿੱਚ ਹੋ ਕੇ ਹੋਰਨਾਂ ਦਾ ਅਸਰ ਕਬੂਲ ਨਹੀਂ ਕਰਦਾ। ਕੀਰਤਨ ਸੁਰਤ ਨੂੰ ਇਕਾਗਰ ਕਰਦਾ ਹੈ, ਜਿਵੇਂ ਜੋਗੀ ਦੀ ਸੁਰਤ ਨੂੰ ਜੋਗ ਇਕਾਗਰ ਕਰਕੇ ਆਪੇ ਵਿੱਚ ਜੋੜਦਾ ਹੈ। waheguru ਨਾਮੀ ਪੁਰਖ ਦਾ ਆਸਰਾ ਬਣ ਜਾਂਦਾ ਹੈ ਤੇ ਸਭ ਫਲ ਦਿੰਦਾ ਹੈ। waheguru ਜੀ ਕਾ Khalsa, waheguru ਜੀ ਕੀ ਫਤਿਹ।